ਵੀਰ ਸਿੰਘ ਸੋਭਾ ਸਿੰਘ ਤਲਵੰਡੀ ਦਾ ਰਹਿਣ ਵਾਲਾ। ਰਾਤ ਦੇ ਹਨੇਰ ਝੱਖੜ ਨਾਲ ਮੇਰਾ ਬਰਾਂਡਾ ਸਾਰਾ ਉੱਡ ਗਿਆ। ਗੱਡੀ ਸੀ ਵਿੱਚ, ਉਹ ਵੀ ਟੁੱਟ ਗਈ ਆ, ਮ- ਸਕੂਟਰੀ ਸੀ, ਉਹ ਵੀ ਟੁੱਟ ਗਈ ਆ। ਮਾਤਾ ਤੇ ਮੇਰੇ ਬਾਪੂ ਜੀ, ਇਹ ਦੋਵੇਂ ਇਹ ਬਰਾਂਡੇ 'ਚ ਸੀ, ਉਹਨਾਂ ਦੇ ਬਹੁਤ ਜ਼ਿਆਦੀਆਂ ਸੱਟਾਂ ਲੱਗੀਆਂ। ਮੈਂ ਸਰਕਾਰ ਅੱਗੇ ਬੇਨਤੀ ਕਰਦਾ ਵੀ ਇਹ ਮੇਰੇ ਤੇ ਇਹਦਾ ਵੇਖ ਕੇ ਕਿਸੇ ਵੀ ਆਪਦੇ ਕਰਮਚਾਰੀ ਨੂੰ ਘੱਲਣ, ਇਹਨੂੰ ਵੇਖ ਕੇ ਮੇਰਾ ਜੋ ਵੀ ਬਣਦਾ ਹੱਕ ਦਿਵਾਉਣ। ਮੈਂ ਗਰੀਬ ਆਦਮੀ, ਮੇਰੇ ਤੋਂ ਤਾਂ ਕੰਧਾਂ ਵੀ ਨਹੀਂ ਹੋਣੀਆਂ।
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਮੇਹਰ ਸਿੰਘ ਤਲਵੰਡੀ। ਰਾਤ ਵੱਡਾ ਜਿਹੜਾ ਤੂਫਾਨ ਆਇਆ, ਉਹਦੇ ਵਿੱਚ ਜਿਹੜਾ ਨੁਕਸਾਨ ਆ ਬਹੁਤ ਜ਼ਿਆਦਾ ਹੋਇਆ ਵਾ ਪਿੰਡ ਤਲਵੰਡੀ ਸੋਭਾ ਸਿੰਘ ਦਾ, ਜਿਹਦੇ ਵਿੱਚ ਖੁਦ ਮੇਰੇ ਘਰ ਦਾ ਨੁਕਸਾਨ, ਜਿਹੜੀ ਤੂੜੀ ਬਾਰਾਂ ਤੇਰਾਂ ਟਰਾਲੇ ਉਹ ਵੀ ਉੱਡ ਗਈ ਆ, ਕੰਧ ਵੀ ਢਹਿ ਗਈ ਆ। ਭਾਈ ਲਖਵੀਰ ਸਿੰਘ ਮੇਰਾ ਗੁਆਂਢੀ ਆ, ਉਹਦਾ ਸ਼ੈੱਡ ਸਾਰਾ ਡਿੱਗ ਪਿਆ ਵਾ। ਲਖਵਿੰਦਰ ਸਿੰਘ ਦਾ ਬਰਾਂਡਾ ਪਾੜ ਕੇ ਤੂੜੀ ਸਾਰੀ ਬਾਹਰ ਨਿਕਲ ਕੇ ਉੱਡ ਗਈ ਆ। ਇਹਦੇ ਵਿੱਚ ਗੱਡੀ ਖੜੀ ਸੀ, ਉਹ ਵੀ ਟੁੱਟ ਗਈ ਆ। ਆ ਮੇਰੇ ਮਗਰ ਗੱਡੀ ਖਲੋਤੀ ਹੈ, ਟੁੱਟ ਗਈ ਆ। ਮੰਜੇ ਵੀ ਟੁੱਟ ਗਏ ਆ। ਮਾਤਾ ਬਾਪੂ ਵੀ ਸੀ, ਉਹਨੂੰ ਵੀ ਸੱਟਾਂ ਲੱਗ ਗਈਆਂ ਵਾ। ਬਹੁਤ ਵੱਡਾ ਨੁਕਸਾਨ ਹੋਇਆ ਵਾ, ਬਰਾਂਡਾ ਵੀ ਸਾਰਾ ਤਹਿਸ ਨਹਿਸ ਹੋ ਗਿਆ ਵਾ। ਇਹਦੇ ਤੇ ਸਰਕਾਰ ਨੂੰ ਅਪੀਲ ਕਰਦੇ ਆ, ਮਾਨਯੋਗ ਭਗਵੰਤ ਮਾਨ ਸਰਕਾਰ ਨੂੰ, ਕਿ ਜਿਹੜਾ ਹਨੇਰ ਦੇ ਨਾਲ ਵੱਡਾ ਨੁਕਸਾਨ ਹੋਇਆ ਵਾ, ਇਹਦਾ ਸਰਵਾ ਕਰਵਾ ਕੇ ਇਹ ਮਾਤੜ ਲੋਕ ਆ, ਗਰੀਬ ਲੋਕ ਆ, ਇਹਨਾਂ ਦੀ ਮਦਦ ਕੀਤੀ ਜਾਵੇ, ਮਾਲੀ ਸਹਾਇਤਾ ਦਿੱਤੀ ਜਾਵੇ। ਤੇ ਡੀਸੀ ਸਾਹਿਬ ਤਰਨਤਾਰਨ ਨੂੰ ਵੀ ਬੇਨਤੀ ਆ ਕਿ ਜਲਦੀ ਤੋਂ ਜਲਦੀ ਜਿਹੜਾ ਵੱਡਾ ਨੁਕਸਾਨ ਰਾਤ ਹੋਇਆ ਵਾ, ਉਹਦਾ ਸਰਵਾ ਕਰਵਾ ਕੇ ਬਣਦੀ ਜਿਹੜੀ ਮਾਲੀ ਸਹਾਇਤਾ ਵਾ ਦਿੱਤੀ ਜਾਵੇ, ਕਿਉਂ ਕਿ ਕਿਸਾਨ ਤੇ ਮਜ਼ਦੂਰ ਅੱਗੇ ਰਗੜਿਆ ਪਿਆ ਵਾ। ਬਹੁਤ ਵੱਡਾ ਰਾਤ ਹਨੇਰ ਨੇ ਨੁਕਸਾਨ ਕੀਤਾ ਵਾ। ਇਸ ਨੁਕਸਾਨ ਦੀ ਭਰਪਾਈ ਜਿਹੜੀ ਆ ਸਰਕਾਰ ਕਰੇ, ਜੇ ਨਾ ਕੀਤੀ ਤੇ ਕਿਸਾਨ ਤੇ ਮਜ਼ਦੂਰ ਅੱਗੇ ਮਾਰਿਆ ਚੁੱਕਿਆ, ਉਹਦੇ ਪੱਲੇ ਕੁਝ ਨਹੀਂਗਾ ਤੇ ਕੁਝ ਵੀ ਪੱਲੇ ਨਹੀਂ ਰਹੂਗਾ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੇਵਾਦਾਰ ਮੇਹਰ ਸਿੰਘ ਤਲਵੰਡੀ।